जय श्री राम आज श्री राम बालाजी धाम कालेगणपुरवी के जैस लड़की ने थोड़े दिन पहले श्री दरगयाना तीर्थ وچ ایک پنجابی گانے لا کے ویڈیو بنائی سی اس সম্বন্ধে وچ اج او بچی ایتھے آ کے انے پورے संत समाज ਕੋ معافی ਮੰਗੀ ਆ সমাজ نے اونو معافی وی کر دیتا ہے اگے تو تاڑنا وی کیتی گا کہ ਭਵਿੱਖ ਵਿੱਚ ਇਹੋ ਜਾਂ ਕੋਈ ਕੰਮ ਨਹੀਂ ਹੋਣਾ ਚਾਹੀਦਾ ਨਾਲ ਹੀ संत समाज ਨੇ اونو શ્રી درگیانا तीर्थ وچ 7 ਦਿਨ ਦੀ ਸਵੇਰੇ 8 ਵਜੇ ਤੋਂ ਲੈ ਕੇ 10 ਵਜੇ ਤੱਕ ਦਰਗਿਆਨਾ ਤਿਰਥ ਸ੍ਰੀ ਪ੍ਰਕਰਮਾ ਦੇ ਵਿੱਚ ਸਫਾਈ ਕਰਨ ਦਾ ਫਰਮਾਨ ਵੀ ਦਿੱਤਾ ਆ ਉਹਨੂੰ ਹੁਕਮ ਵੀ ਦਿੱਤਾ ਆ ਕਿ ਤੂੰ ਇਹ ਸਜ਼ਾ ਨਹੀਂ ਸਮਝਣੀ ਇਹ ਸੇਵਾ ਕਰਨੀ ਆ ਜੇ ਉਹ 7 ਦਿਨ ਸੇਵਾ ਨਹੀਂ ਕਰਦੀ ਕੀ ਹੋ ਦੇਗੀ ਜੇ ਉਹ ਬੱਚੀ ਸੇਵਾ ਨਹੀਂ ਕਰੇਗੀ ਫਿਰ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਮਹਾਰਾਜ ਮਹਾਰਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੌਜਵਾਨ ਪੀੜੀ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਆ ਕੀ ਧਾਰਮਿਕ ਸਥਾਨ ਤੇ ਜਾ ਕੇ ਇਹੋ ਜੀਆਂ ਰੀਲਾਂ ਨਾ ਬਣਾਓ ਰੀਲਾਂ ਬਣਾ ਕੇ ਤੁਸੀਂ ਗਾਣੇ ਲਾ ਕੇ ਆਪਣੀ ਪਬਲਿਕ ਸਿਟੀ ਵਾਸਤੇ ਸਿਰਫ ਧਾਰਮਿਕ ਸਥਾਨ ਦਾ ਇਸਤੇਮਾਲ ਕਰ ਰਹੇ ਜੇ ਔਰ ਇਹ ਨਾਲ ਪਤਾ ਨਹੀਂ ਕਿੰਨੀਆਂ ਜਾਣਿਆਂ ਦੀਆਂ ਭਾਵਨਾ ਨੂੰ ਠੇਸ ਪਹੁੰਚਦੀ ਆ ਮੈਂ ਤੇ ਇਹੋ ਹੀ ਬੇਨਤੀ ਕਰਾਂਗਾ ਕਿ ਤੁਸੀਂ ਧਾਰਮਿਕ ਸਥਾਨ ਤੇ ਜਾ ਕੇ ਫਿਲਮਾਂ ਰੀਲਾਂ ਲਾ ਕੇ ਜਿਹੜੀਆਂ ਗਾਣੇ ਲਾ ਕੇ ਗਾਉਂਦੇ ਜੇ ਇਹ ਬੰਦ ਕਰੋ ਵੇਹੇ ਤੇ ਮੈਂ ਦਰਗਿਆਨਾ ਕਮੇਟੀ ਨੂੰ ਵੀ ਇਹ ਕਹਿਣਾ ਚਾਹੁੰਦਾ ਆ ਕਿ ਜਿਹੜਾ ਵੀ ਅੱਗੇ ਤੋਂ ਵੀਡੀਓ ਬਣਾਉਂਦਾ ਹੋਰ ਫੜ ਕੇ ਮੋਬਾਈਲ ਤੋੜ ਦੋ ਪਰ ਗੁਰੂ ਜੀ ਅਸੀਂ ਦੇਖਿਆ ਵੀ ਦੁਕਾਨਾਂ ਬੰਦ ਦੀ ਵੀਡੀਓ ਵੀਰਲ ਹੋਈ ਆ ਉੱਥੋਂ ਦੇ ਇੱਕ ਪ੍ਰਬੰਧਕ ਆ ਉੱਥੋਂ ਦੇ ਪ੍ਰਧਾਨ ਦਾ ਕਿਸੇ ਦਾ ਬਿਆਨ ਨਹੀਂ ਆਇਆ ਤੇ ਤੁਸੀਂ ਜਿਹੜਾ ਦਰਦ ਸਾਂਭਿਆ ਵਾ ਤੁਸੀਂ ਦਰਦ ਲਿਆ ਵਾ ਕਿ ਲੱਗਦਾ ਨਹੀਂ ਹਿੰਦੂ ਸਮਾਜ ਨੂੰ ਹਰ ਕੋਈ ਅੱਗੇ ਆਉਣਾ ਚਾਹੀਦਾ ਸੀ ਦੱਸਿਆ ਕੀ ਹੈ ਜੀ ਦਰਗਿਆਨਾ ਕਮੇਟੀ ਦਾ ਕੰਮ ਹੈਗਾ ਇਹ ਉਹਨਾਂ ਦੀ ਆਪਣੀ ਲੜਾਈ ਨਹੀਂ ਖਤਮ ਹੋਣੀ ਤੇ ਉਹ ਕੀ ਕਰਨਾ ਉਹਨਾਂ ਦੇ ਪ੍ਰਧਾਨ ਜੀ ਦਾ ਕਹੇ ਕੁੱਤਿਆਂ ਦੇ ਬਿਆਨ ਆ ਜਾਂਦਾ ਆ ਕਦੀ ਅੰਬਾਂ ਦੇ ਬਿਆਨ ਆ ਜਾਂਦਾ ਆ ਉਹਨਾਂ ਦਾ ਐਸ ਬੰਦੇ ਖਿਆਲ ਹੀ ਨਹੀਂ ਹੈਗਾ ਮੈਂ ਤੇ ਆਪਣੇ ਆਪਣੀ ਮੇਰੀ ਨਿੱਜੀ ਰਹਿ ਮੈਂ ਤਾਂ ਉਹਨੂੰ ਪ੍ਰਧਾਨ ਹੀ ਨਹੀਂ ਮੰਨਦਾ ਅੱਜ ਤੋਂ ਬਾਅਦ ਕਿਉਂ ਜਿਸ ਨੇ ਆਪਣੇ ਉਹਨੂੰ ਤੇ ਧਰਮ ਦੇ ਵਾਸਤੇ ਭਾਇਆ ਨਾ ਉਥੇ ਜਿਸ ਨੇ ਧਰਮ ਦੀ ਗੱਲ ਹੀ ਨਹੀਂ ਕਰਨੀ ਤਾਂ ਉਹਨੂੰ ਆਪਾਂ ਪ੍ਰਧਾਨ ਕੀ ਮੰਨਣਾ ਹੈ ਮੈਨੂੰ ਲੱਗਦਾ ਗੁਰੂ ਜੀ ਜੇ ਤੁਸੀਂ ਨਾ ਇਹ ਮੁੱਦਾ ਚੁੱਕਦੇ ਤੇ ਮੈਨੂੰ ਲੱਗਦਾ ਸੀ ਅੱਜ ਤੱਕ ਇਹ ਜਿਹੜੀ ਕਾਰਵਾਈ ਨਹੀਂ ਸੀ ਹੋਈ ਇਹ ਤੁਹਾਡੇ ਨਹੀਂ ਜੀ ਹਰਕ ਹਿੰਦੂ ਸਮਾਜ ਸਨਾਤਨੀ ਦੇ ਮੰਨ ਦੇ ਵਿੱਚ ਰੋਸ ਸੀ ਸਾਰਿਆਂ ਨੇ ਸਾਡੇ ਨਾਲ ਸੰਯੋਗ ਕੀਤਾ ਇਹ ਨਹੀਂ ਕਹਿ ਸਕਦੇ ਕਿ ਮੈਂ ਅੱਗੇ ਲੱਗਾ ਜਾਂ ਨਹੀਂ ਲੱਗਾ ਪੂਰਾ ਸੰਤ ਸਮਾਜ ਮੇਰੇ ਨਾਲ ਸੀ ਨਾਲ ਲੱਗੇ ਨੇ ਪਰ ਹਰ ਕਿਸ ਸਨਾਤਨੀ ਵੀ ਮੇਰੇ ਨਾਲ ਸੀ ਮੈਂ ਉਹਨਾਂ ਸਨਾਤਰੀਆਂ ਦਾ ਵੀ ਧੰਨਵਾਦ ਕਰਦਾ ਆਂ ਜਿਨ੍ਹਾਂ ਨੇ ਸਾਡੀ ਥਰੂ ਸੋਸ਼ਲ ਮੀਡੀਆ ਮਤ ਕੀਤੀ ਆ ਸਭ ਤੋਂ ਜ਼ਿਆਦਾ ਮੈਂ ਮੀਡੀਆ ਦਾ ਧੰਨਵਾਦ ਕਰਦਾ ਆਂ ਜਿਨ੍ਹਾਂ ਨੇ ਬਦੌਲਤ ਅੱਜ ਉਹ ਮਾਫੀ ਮੰਗ ਕੇ ਗਈ ਆ। ਸੇਵਾ ਕੀ ਲਾਈ ਗਈ ਧਾਰਮਿਕ ਸੀ ਵੀ ਦੱਸ ਦਿਓ ਪਰ ਜੇਕਰ ਨਹੀਂ ਕਰਦੀ ਤੇ ਉਹਦੇ ਵੀ ਕੀ ਸਜ਼ਾ ਕਰੇਗਾ? ਧਾਰਮਿਕ ਸਜ਼ਾ ਨੂੰ ਇਹ ਲਾਈ ਗਈ ਆ। ਕੁੜੀ ਨੂੰ ਕੀ ਇਹ 7 ਦਿਨ ਸ੍ਰੀ ਦਰਗਿਆਨਾ ਤੀਰਥ ਦੀ ਪ੍ਰਕਰਮਾਂ ਦੀ ਸਫਾਈ ਕਰੇਗੀ। ਜੇ ਉਹ ਇਹ ਸਜ਼ਾ ਨਹੀਂ ਕਰਦੀ ਫਿਰ ਆਪਾਂ ਇਰਤੇ ਕਾਨੂੰਨੀ ਕਾਰਵਾਈ ਕਰਾਵਾਂਗੇ। ਦਰਗਿਆਨਾ ਮੰਦਰ ਵਿੱਚ ਉਹਦੇ ਸੰਬੰਧ ਵਿੱਚ ਮੈਂ ਅੱਜ ਬਾਲਾ ਹੀ ਮੰਦਰ ਜਗਤਗੁਰੂ ਜੀ ਕੋ ਮਾਫੀ ਮੰਗ ਚੁੱਕੀ ਆਂ। ਸਾਰੇ ਸੰਤ ਸਮਾਏ ਕੋ ਮਾਫੀ ਮੰਗ ਕੇ ਆਈ ਆਂ। ਤੇ ਜਿਦੇ ਵੀ ਮਨ ਨੂੰ ਕੋਈ ਠੇਸ ਪਹੁੰਚੇ ਤੇ ਮੈਂ ਸਭ ਕੋਲੋਂ ਮਾਫੀ ਮੰਗਦੀ ਆਂ